ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ ਹੈ। ਗੱਲਾਂ ਬਾਤਾਂ ਰਾਹੀਂ ਅਸੀਂ ਇੱਕ ਦੂਜੇ ਨਾਲ ਹਰ ਟੌਪਿਕ ਤੇ ਗੱਲ ਕਰਦੇ ਹਾਂ। ਲੌਜਿਕ ਦਾ ਮਤਲਬ ਹੀ ਇਹੀ ਆ ਕਿ ਜੋ ਸਾਡੇ ਨਾਲ ਬੀਤਦੀ ਹੈ। ਕਈ ਵਾਰੀ ਕਿਤਾਬੀ ਗੱਲਾਂ ਸਾਨੂੰ ਸੁਣਨ ਨੂੰ ਬਹੁਤ ਚੰਗੀਆਂ ਲੱਗਦੀਆਂ, ਪਰ ਅਸਰ ਕੋਈ ਨਹੀਂ ਹੁੰਦਾ, ਉਹੋ ਜਿਹਾ ਕੋਈ ਨਹੀਂ। ਉਹੀ ਦਾਦਾ ਦਾਦੀ, ਨਾਨਾ ਨਾਨੀ ਦੀ ਕਹਾਣੀਆਂ ਵਾਂਗੂ ਕਿ ਰਾਜਕੁਮਾਰ ਆਏਗਾ, ਵਿਆਹ ਕੇ ਲੈ ਜਾਏਗਾ, ਬੜੇ ਸੁਪਨੇ ਜੀ, ਘੋੜੇ ਤੇ ਚੜ੍ਹ ਕੇ ਆਉਣਾ ਤੇ ਬੜੀ ਦੁਨੀਆ ਵਧੀਆ ਹੋਣੀ ਹੈ। ਅੱਛਾ, ਵਿਆਹ ਬਾਰੇ ਚਲੋ ਗੱਲ ਕਰਦੇ ਹਾਂ ਆਪਾਂ ਅੱਜ। ਵਿਆਹ ਜੋ ਹੈ ਨਾ, ਇਹ ਇੱਕ ਜ਼ਰੂਰੀ ਜਿਹਾ ਹੈ, ਮਤਲਬ ਜਦੋਂ ਇੱਕ ਉਮਰ ਹੋ ਗਈ ਤਾਂ ਇਹ ਦੁਨੀਆਦਾਰੀ ਦੇ ਸਰਕਲ ਨੂੰ ਅੱਗੇ ਵਧਾਉਣ ਲਈ ਮੈਰਿਜ ਜ਼ਰੂਰੀ ਹੈ। ਜੀ ਹਾਂ, ਪਰ ਅੱਜ ਕੱਲ ਕੁਝ ਹੋਰ ਹੀ ਚੱਲ ਰਿਹਾ। ਚਲੋ ਉਹਦੇ ਤੇ ਆਪਾਂ ਚਰਚਾ ਨਹੀਂ ਕਰਨੀ ਕਿ ਬਹੁਤੇ ਬੱਚੇ ਇਹੀ ਸੋਚਦੇ ਆ ਕਿ ਮੈਰਿਜ ਕਰਾਉਣੀ ਜ਼ਰੂਰੀ ਨਹੀਂ ਹੈ। ਸਮਾਜ ਦੇ ਨਿਯਮਾਂ ਦੇ ਅਨੁਸਾਰ ਅਸੀਂ ਬੰਨਿਆ ਹੋਇਆ ਹੈ ਜੀ ਹਰ ਚੀਜ਼ ਨੂੰ ਕਿ ਸਿਸਟਮੈਟਿਕਲੀ ਚੱਲਣਾ ਹੈ, ਇਦਾਂ ਕਰਨਾ, ਫਿਰ ਇਸ ਤੋਂ ਬਾਅਦ ਇਦਾਂ ਕਰਨਾ, ਫਿਰ ਉਸ ਤੋਂ ਬਾਅਦ ਇਦਾਂ ਕਰਨਾ, ਤੇ ਹੁਣ ਤੁਹਾਡੀ ਇੰਨੀ ਉਮਰ ਹੋ ਗਈ ਹੈ ਤੇ ਉਸ ਤੋਂ ਬਾਅਦ ਇੰਨੀ ਹੋ ਜਾਣੀ ਹੈ, ਤੇ ਫਿਰ ਤੁਸੀਂ ਚਲੋ ਸਤਿ ਸ਼੍ਰੀ ਅਕਾਲ, ਹੁਣ ਜਾਓ, ਬਜ਼ੁਰਗ ਹੋ ਗਏ ਤੁਸੀਂ, ਇੱਕ ਸਾਈਡ ਤੇ ਬੈਠੋ। ਮਤਲਬ ਅਸੀਂ ਡਿਸਾਈਡ ਕੀਤਾ ਤੁਹਾਡੀ ਜ਼ਿੰਦਗੀ ਦਾ ਕਦੋਂ, ਕਿੱਦਾਂ, ਕੀ ਕੀ ਹੋਣਾ, ਕਿਵੇਂ। ਦੇਖੋ, ਬਚਪਨ ਦੇ ਵਿੱਚ ਹਜੇ ਤੂੰ ਬੱਚਾ ਹੈ, ਹਜੇ ਤਾਂ ਤੇਰੇ ਤੂੰ ਕੀ ਸਲਾਹ ਦੇ ਸਕਦਾ, ਤੈਨੂੰ ਤੇਰੀ ਉਮਰ ਹੀ ਨਹੀਂ ਸਲਾਹਾਂ ਦੇਣ ਦੀ। ਉਸ ਤੋਂ ਬਾਅਦ ਹਜੇ ਤੂੰ ਸਿਰਫ ਪੜ੍ਹ, ਤੇ ਉਸ ਤੋਂ ਬਾਅਦ ਹੁਣ ਤੂੰ ਪੜ੍ਹ ਲਿਆ, ਹੁਣ ਤੂੰ ਕੰਮ ਕਰ, ਹੁਣ ਤੂੰ ਪੈਸਾ ਕਮਾ, ਆਪਣੀ ਜ਼ਿੰਦਗੀ ਸੈੱਟ ਕਰ, ਤਾਂ ਕਿ ਤੇਰਾ ਵਿਆਹ ਕਰ ਦਈਏ, ਹੈਨਾ, ਤਾਂ ਕਿ ਤੂੰ ਚਾਰ ਪੈਸੇ ਕਮਾਉਣ ਲੱਗ ਜੇ। ਹੁਣ ਤੇਰਾ ਵਿਆਹ ਕਰਤਾ, ਹੁਣ ਤੇਰੇ ਬੱਚੇ ਹੋ ਗਏ, ਹੁਣ ਤੂੰ ਆਪਣਾ ਘਰ-ਬਾਰ ਬਣਾ ਲਾ, ਜਾਂ ਪਹਿਲਾਂ ਬਣਾ ਲਿਆ ਸੀ, ਜਾਂ ਇਸ ਦੀਆਂ ਕੋਈ ਕਿਸ਼ਤਾਂ ਤੇ ਚੀਜ਼ ਲੈ ਲਾ, ਤੇ ਉਹਨੂੰ ਲਾਉਂਦੇ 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 ਤੈਨੂੰ 20 ਸਾਲ ਪਤਾ ਨਹੀਂ ਲੱਗਣਾ ਜਦੋਂ ਤੇਰੇ ਬੱਚੇ ਵੱਡੇ ਹੋ ਜਾਣੇ ਆ। ਤੇ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਵੀ ਵਿਆਹ ਲਾ, ਹੈਨਾ। ਜਦੋਂ ਉਹਨਾਂ ਨੂੰ ਵਿਆਹ ਲਿਆ, ਉਹਨਾਂ ਦੇ ਬੱਚੇ ਹੋ ਗਏ, ਤੇ ਹੁਣ ਤੂੰ ਇੱਕ ਪਾਸੇ ਬੈਠ ਜਾ। ਚਾਹੇ ਤੁਸੀਂ ਲੇਡੀਜ਼ ਹੋ, ਚਾਹੇ ਤੁਸੀਂ ਜੈਂਟਸ ਹੋ, ਹੁਣ ਤੁਹਾਡਾ ਕੰਮ ਖਤਮ ਹੈ, ਹੁਣ ਤੁਹਾਡੀ ਉਮਰ ਹੋ ਗਈ ਹੈ, ਹੁਣ ਤੁਹਾਨੂੰ ਅਕਲ ਨਹੀਂ ਹੈ। ਸਭ ਤੋਂ ਵੱਡੀ ਗੱਲ ਇਹ ਹੈ ਜਿਹੜੀ ਆਮ ਘਰਾਂ 'ਚ ਹੁੰਦੀ ਹੈ, ਬਜ਼ੁਰਗ ਹੋ ਗਿਆ, ਸੱਤਰਿਆ ਬੱਤਰਿਆ ਗਿਆ। ਦੇਖੋ ਜੀ, ਹੈ ਕੋਈ ਕਮਾਲ ਦੀ ਗੱਲ ਹੈ ਕਿ ਤੁਸੀਂ ਹਰ ਚੀਜ਼ ਆਪਣੇ ਤਰੀਕੇ ਨਾਲ ਡਿਸਾਈਡ ਕੀਤੀ ਹੋਈ ਹੈ। ਅਗਲੇ ਨੂੰ ਵੀ ਪੁੱਛ ਲਓ ਬਾਈ, ਅਗਲੇ ਦੇ ਵੀ ਵਿਚਾਰ ਲੈ ਲਓ, ਅਗਲੇ ਦੇ ਵੀ ਥੋਪਣਾ ਬੰਦ ਕਰ ਦਿਓ। ਬਹੁਤੇ ਲੋਕ ਆਉਂਦੇ ਆ ਜਿਹੜੇ ਇਹ ਗੱਲ ਕਰਦੇ ਆ ਕਿ ਮੈਰਿਜ ਨਹੀਂ ਹੋ ਰਹੀ ਬੱਚੇ ਦੀ ਜਾਂ ਬੱਚੀ ਦੀ, ਕੀ ਕਰੀਏ, 30 ਸਾਲ ਦੇ ਹੋ ਗਏ, ਤੇ ਜਦ ਟਾਈਮ ਹੀ ਨਹੀਂ ਹੈਗਾ, ਵਕਤ ਨਹੀਂ ਹੈਗਾ, ਤੇ ਕੀ ਕਰੇ ਅਗਲਾ? ਪਰ ਨਹੀਂ, ਸਮਾਜ ਦੇ ਲੋਕ, ਸਾਡੇ ਰਿਸ਼ਤੇਦਾਰ ਸਾਨੂੰ ਜਿਉਣ ਨਹੀਂ ਦਿੰਦੇ। ਇੱਕੋ ਹੀ ਗੱਲ ਵਾਰ-ਵਾਰ, ਲੈ ਤੁਸੀਂ ਆਪਣੀ ਕੁੜੀ ਦਾ ਕਿਤੇ ਕਰਨਾ ਨਹੀਂ, ਇੰਨੀ ਉਮਰ ਹੋ ਗਈ, ਹਜੇ ਕੀਤਾ ਨਹੀਂ, ਮੁੰਡਾ ਮਿਲਿਆ ਨਹੀਂ, ਤੇ ਜੇ ਮੁੰਡਾ ਏ, ਤੁਹਾਡੇ ਮੁੰਡੇ ਦਾ ਕਿਤੇ ਹੋਇਆ ਨਹੀਂ, ਤੁਹਾਡੇ ਕਿਤੇ ਰਹਿ ਹੀ ਨਾ ਜਾਵੇ, ਅੱਜ ਕੱਲ ਕੁੜੀਆਂ ਮਿਲਦੀਆਂ ਹੀ ਨਹੀਂ। ਉੱਪਰ 'ਚ ਉਹਨਾਂ ਦੇ ਜ਼ਖਮਾਂ ਤੇ ਨਮਕ ਪੂਰੀ ਤਰ੍ਹਾਂ ਛਿੜਕਣਗੇ ਕਿ ਅੱਜ ਜਾ ਕੇ ਰਾਤ ਨੂੰ ਸੌਣ ਨਾ ਸਾਨੂੰ ਮਿਲ ਕੇ। ਇਹ ਗੱਲ ਤੇ ਜ਼ਰੂਰੀ ਹੈ, ਆਪਾਂ ਨੂੰ ਇਹ ਪਤਾ ਹੈ, ਤੁਹਾਡੀ ਕੋਈ ਦੁੱਖ ਦੀ ਰਗ ਅਗਲੇ ਨੂੰ ਪਤਾ ਹੈ। ਤੁਸੀਂ ਵਿਆਹ ਤੇ, ਫੰਕਸ਼ਨ ਤੇ, ਪਾਰਟੀ ਤੇ, ਮਾਰਕੀਟ 'ਚ ਕਦੋਂ ਤੁਸੀਂ ਆਪਣਿਆਂ ਨੂੰ ਮਿਲੇ, ਉਹਨਾਂ ਨੇ ਮਿਲਦਿਆਂ ਸਾਰ ਇੱਕੋ ਹੀ ਗੱਲ, ਹੋ ਗਿਆ ਇਹਦਾ ਕਿਤੇ? ਅੱਛਾ, ਲੈ ਦੱਸ, ਹਜੇ ਵੀ ਨਹੀਂ ਹੋਇਆ? ਸਾਡੇ ਇਦਾਂ ਏ, ਉਹਦਾ ਤੇ ਹੁਣ ਤੱਕ ਹੋਇਆ ਹੀ ਨਹੀਂ, ਉਹ ਤੇ ਰਹਿ ਹੀ ਗਈ, ਤੇ ਹੁਣ ਇੰਨਾ ਤੇ ਉਹ ਰਹਿ ਹੀ ਗਿਆ, ਉਹ ਹੁਣ ਕੀ ਕਰੇ ਵਿਚਾਰਾ, ਹੁਣ ਲੋੜਵੰਦ ਦੇਖਦੇ ਫਿਰਦੇ ਆ, ਹੁਣ ਵਿਆਹੀ ਵਰੀ ਜਾਂ ਵਿਆਹਿਆ ਦੇਖਦੇ ਫਿਰਦੇ ਆ। ਇਹੋ ਜਿਹੀਆਂ ਗੱਲਾਂ ਕਰ ਕਰਕੇ ਜ਼ਖਮ ਪੂਰੀ ਤਰ੍ਹਾਂ ਨਾਲ ਤੁਹਾਡੇ ਮਨ ਨੂੰ ਦੇਣਗੇ। ਇਹ ਕੰਮ ਹੈ ਸਾਡੇ ਸਮਾਜ ਦਾ, ਇਹ ਕੰਮ ਹੈ ਸਾਡੇ ਰਿਸ਼ਤੇਦਾਰਾਂ ਦਾ, ਹਨਾ? ਤੇ ਅਸੀਂ ਉਸ ਚੀਜ਼ ਨੂੰ, ਬੋਝ ਨੂੰ ਦਿਮਾਗ ਤੇ ਚੱਕ ਕੇ ਫਿਰ ਅੱਛਾ ਬੋਲਦੇ ਨਹੀਂ ਅਸੀਂ। ਪਹਿਲੀ ਗੱਲ, ਮੇਨ ਗਲਤੀ ਸਾਡੀ ਕੀ ਆ ਕਿ ਜਦੋਂ ਕੋਈ ਸਾਨੂੰ ਇਹ ਕੁਐਸਚਨ ਕਰਦਾ, ਉਸ ਤੋਂ ਬਾਅਦ ਉਸ ਤੋਂ ਸਾਡੇ ਕੋਲ ਕੋਈ ਆਨਸਰ ਹੀ ਨਹੀਂ ਹੁੰਦਾ। ਬੇਵਸੀ ਦੇਖੋ ਤੁਸੀਂ, ਕਿਉਂ ਨਹੀਂ ਹੁੰਦਾ? ਕਿਉਂਕਿ ਸਾਡੀ ਬੇਟੀ ਦਾ ਰਿਸ਼ਤਾ ਜਾਂ ਬੇਟੇ ਦਾ ਰਿਸ਼ਤਾ ਨਹੀਂ ਹੋ ਰਿਹਾ। ਬਾਈ, ਹੱਦ ਹੀ ਹੋਈ ਪਈ ਆ। ਕਹੋ ਨਾ ਕਿ ਅਸੀਂ ਹਜੇ ਕਰਨਾ ਨਹੀਂ, ਸਾਨੂੰ ਹਜੇ ਚਾਹੀਦਾ ਹੀ ਨਹੀਂ, ਸਾਡੀ ਬੇਟੀ ਹਜੇ ਮੰਨਦੀ ਨਹੀਂ, ਉਹ ਪੈਰਾਂ ਤੇ ਖੜਨਾ ਚਾਹੁੰਦੀ ਹੈ, ਉਹ ਕਾਮਯਾਬ ਹੋਣਾ ਚਾਹੁੰਦੀ ਹੈ। ਜਾਂ ਇਹ ਦੇਖੋ ਕਿ ਆਲੇ ਦੁਆਲੇ ਵਿਆਹ ਨੂੰ ਦੇਖ ਕੇ, ਲੋਕਾਂ ਦੇ ਵਿਆਹ ਟੁੱਟਦੇ ਦੇਖ ਕੇ, ਲੋਕਾਂ ਦੀਆਂ ਜੀਵਨ ਦੀਆਂ ਪਰੇਸ਼ਾਨੀਆਂ ਦੇਖ ਕੇ ਸਾਡੇ ਬੱਚਿਆਂ ਦਾ ਮਨ ਮੁੜਿਆ ਹੋਇਆ, ਅਸੀਂ ਤਾਂ ਉਹਨਾਂ ਨੂੰ ਰੈਡੀ ਕਰ ਰਹੇ ਹਾਂ, ਜਦੋਂ ਜ਼ਰੂਰਤ ਹੋਏਗੀ ਕਰ ਲੈਣਗੇ, ਵਾਧੂ ਰਿਸ਼ਤੇ ਆਉਂਦੇ ਆ, ਅਸੀਂ ਹੀ ਨਹੀਂ ਕਰਦੇ। ਫਿਰ ਦੇਖੋ, ਫਿਰ ਸਾਹਮਣੇ ਵਾਲੇ ਦੇ ਚਿਹਰੇ ਦੇ ਇੰਪ੍ਰੈਸ਼ਨ ਦੇਖਿਓ, ਅਗਲਾ ਤੇ ਕੁਝ ਹੋਰ ਕਰਨ ਆਇਆ ਸੀ ਤੇ ਕਰ ਅਸੀਂ ਕੁਝ ਹੋਰ ਦਿੱਤਾ। ਆਹ ਦੇਖੋ ਤੁਸੀਂ, ਇਹ ਹੈ ਸਾਡੇ ਨਿਯਮ ਬਣਾਏ ਹੋਏ ਜੋ ਅਸੀਂ ਆਪਣੀ ਸੇਫਟੀ ਲਈ, ਇਸ ਸਮਾਜ ਨੂੰ ਸੱਭਿਅਤ ਬਣਾਉਣ ਲਈ ਬਣਾਏ। ਇਹ ਉਮਰ ਚ ਆਹ ਨਹੀਂ ਕਰਨਾ, ਇਸ ਉਮਰ ਚ ਆਹ ਨਹੀਂ ਕਰਨਾ, ਇਦਾਂ ਨਹੀਂ ਕਰਨਾ। ਸਹੀ ਹੈ, ਕੁਝ ਕੁ ਨਿਯਮ ਸਹੀ ਵੀ ਨੇ, ਹੋਣੇ ਵੀ ਚਾਹੀਦੇ ਆ, ਕੁਝ ਕੁ ਹੋਣੇ ਚਾਹੀਦੇ ਆ, ਪਰ ਇਹ ਥੋੜਾ ਹੈ ਕਿ ਜਿਹੜੇ ਤੁਹਾਨੂੰ ਸਹੀ ਲੱਗਦੇ ਆ ਉਹ ਹੋਣ, ਜਿਹੜੇ ਸਾਨੂੰ ਸਹੀ ਲੱਗਦੇ ਆ ਉਹ ਹੋਣ ਨਾ। ਮਤਲਬ ਹਰ ਕਿਸੇ ਦੇ ਆਪਣੇ ਆਪਣੇ ਅਸੂਲ ਵੀ ਤਾਂ ਹੋ ਸਕਦੇ ਆ, ਆਪਣੀ ਸੋਚ ਵੀ ਤਾਂ ਹੋ ਸਕਦੀ ਆ। ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਨੀ ਆ, ਚਲੋ ਮੈਂ, ਜਿਹਦਾ ਸ਼ਨੀ ਸੱਤਵੇਂ ਸਥਾਨ ਵਿੱਚ ਹੋਵੇ, ਉਹਦਾ 27 ਸਾਲ ਤੋਂ ਪਹਿਲਾਂ ਤੁਸੀਂ ਵਿਆਹ ਕਰ ਲਓ, ਉਹਦਾ ਨਾਲ ਹੀ ਸਿਆਪਾ ਪੈ ਜੂ। ਹੁਣ ਜਿਹਦਾ ਸ਼ਨੀ ਵਿਚਾਰੇ ਦਾ ਸੱਤਵੇਂ ਸਥਾਨ ਵਿੱਚ ਹੈ, ਵਿਆਹ ਤੇ ਉਹਦਾ ਸ਼ਨੀ ਨੇ ਲੇਟ ਕੀਤਾ ਹੈ, ਜੇ ਹੋ ਗਿਆ ਤੇ ਉਸ ਤੋਂ ਬਾਅਦ ਸਿਆਪਾ ਪੈ ਗਿਆ, ਘਰ ਪਰੇਸ਼ਾਨੀਆਂ ਆ ਗਈਆਂ, ਮੈਰਿਜ ਲਾਈਫ ਖਰਾਬ ਹੋ ਗਈ, ਤੇ ਉਹ ਕਰੇਗਾ ਕੀ? ਅਸੀਂ ਤਾਂ ਜੀ ਬਸ ਕਾਹਲੀ ਇਸ ਕਰਕੇ ਕੀਤੀ, ਰਿਸ਼ਤੇਦਾਰ ਕਹੀ ਜਾਂਦੇ ਸੀ ਇੰਨੀ ਉਮਰ ਹੋ ਗਈ ਕੁੜੀ ਦੀ, ਇੰਨੀ ਉਮਰ ਹੋ ਗਈ, ਤੇ ਹੁਣ ਉਹ ਰਿਸ਼ਤੇਦਾਰ ਕਿੱਥੇ ਆ? ਕੋਈ ਨਹੀਂ ਆਏਗਾ ਤੁਹਾਡੇ ਦੁੱਖ 'ਚ ਦੁੱਖ ਵੰਡਣ, ਕੋਈ ਕੁਛ ਨਹੀਂ ਆ। ਵਾਧੂ ਦੀਆਂ ਸਲਾਹਾਂ ਤੇ ਵਾਧੂ ਦੇ ਜ਼ਖਮ ਛਿੜਕਣੇ। ਆਪ ਦੇਖੋ, ਆਪਣਾ ਦੇਖੋ, ਸਹੀ ਲੱਗਦਾ ਉਹ ਚੀਜ਼ ਕਰੋ, ਨਹੀਂ ਸਹੀ ਲੱਗਦਾ ਬਿਲਕੁਲ ਨਾ ਕਰੋ। ਕਿਹਨੂੰ ਕੌਣ ਤੁਹਾਨੂੰ ਆ ਕੇ ਸੌਰੀ ਕਹੋਗੇ ਕਿਸੇ ਨੂੰ ਕਿ ਅਸੀਂ ਕਿਸੇ ਦੇ ਕਹੇ ਤੇ ਕਰ ਦਿੱਤਾ? ਭੁਗਤਣਾ ਤੇ ਸਾਨੂੰ ਪੈਣਾ। ਅੱਛਾ, ਸ਼ਾਦੀ ਇੱਕ ਇਹੋ ਜਿਹਾ ਲੱਡੂ ਹੈ, ਸੁਣੋ, ਉਹ ਨਹੀਂ ਮੈਂ ਕਹਿਣਾ ਕਿ ਖਾਧਾ ਪਛਤਾਇਆ, ਉਹ ਵਾਲੀ ਗੱਲ ਨਹੀਂ ਹੈ। ਸ਼ਾਦੀ ਇੱਕ ਇਹੋ ਜਿਹੀ ਪਰੇਸ਼ਾਨੀ ਹੈ ਜੋ ਕਿ ਸਾਨੂੰ ਇਸ ਕਰਕੇ ਅਸੀਂ ਅਗਰ ਆਪਣੀ ਮਰਜ਼ੀ ਨਾਲ ਇਹ ਕਰ ਲਈ ਤਾਂ ਬੰਦਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ ਕਿ ਇਹ ਤੇ ਮੈਂ ਜ਼ਹਿਰ ਆਪਣੇ ਹੱਥ ਨਾਲ ਖਾ ਲਿਆ।
ਆਪਾਂ ਇਹ ਨਹੀਂ ਕਹਿ ਰਹੇ ਕਿ ਕਿਉਂ ਕਰਦੇ ਆ, ਪਰ ਇੱਕ ਤੁਸੀਂ ਗੱਲ ਸੋਚੋ ਜਰਾ ਕਿ ਕੁੜੀ, ਧੀ ਭਾਵੇਂ ਪਰਿਵਾਰ ਮਾਪਿਓ ਦੇ ਘਰ ਕਿੰਨੀ ਵੀ ਤੰਗੀ ਕੱਟੇ, ਉਹ ਖੁਸ਼ ਹੈ। ਤੇ ਜਦੋਂ ਉਸਨੇ ਇੱਕ ਬੇਗਾਨੇ ਘਰ ਜਾਣਾ ਹੈ, ਉਸ ਜਗ੍ਹਾ ਤੇ ਜਾ ਕੇ ਇੱਕ ਪੰਛੀ ਦੀ ਨੂੰ, ਮਤਲਬ ਕਿ ਇੱਕ ਤੁਹਾਨੂੰ ਆਲੇ ਦੁਆਲੇ ਇੱਕ ਪਿੰਜਰਾ ਦਿਖਦਾ ਨਹੀਂ ਹੈ, ਪਰ ਬਣਿਆ ਹੋਇਆ ਹੈ। ਪੁੱਛੋ ਜੀ, ਮਾਰਕੀਟ ਜਾਣਾ ਹੈ, ਪੁੱਛੋ ਘਰ ਵਾਲੇ ਤੋਂ, ਪੁੱਛੋ ਸੱਸ ਤੋਂ ਪੁੱਛੋ, ਜ਼ਰੂਰੀ ਹੈ। ਪਰਿਵਾਰ ਦੀ ਸਲਾਹ ਨਾਲ ਜਾਓ, ਜ਼ਰੂਰੀ ਹੈ। ਅਸੀਂ ਸਲਾਹ ਦਿੰਦੇ ਹਾਂ ਆਪਣੀ ਬੇਟੀ ਨੂੰ, ਕਿਤੇ ਜਾਣਾ ਹੈ। ਆਪਾਂ ਲੋਕ, ਮੇਰੀ ਵੈਸੇ ਬੇਟੀ ਦੀ ਮੈਰਿਜ ਨਹੀਂ ਹੋਈ, ਆਪਾਂ ਇੱਕ ਗੱਲ ਕਰਦੇ ਹਾਂ, ਆਪਾਂ ਆਪਣੀ ਬੇਟੀ ਨੂੰ ਕਵਾਂਗੇ, ਕਹਿੰਦੇ ਆ ਕਿ ਪਰਿਵਾਰ ਦੀ ਸਲਾਹ ਨਾਲ ਚੱਲਣਾ ਹੈ। ਅੱਛਾ, ਜੇ ਤੁਹਾਨੂੰ ਮਿਲਣਾ ਹੀ ਹੈ, ਪਹਿਲਾਂ ਪੁੱਛਦੇ ਆ, ਸੱਸ ਨੂੰ ਦੱਸ ਕੇ ਆਈ ਹੈ, ਘਰ ਵਾਲੇ ਨੂੰ ਦੱਸਿਆ ਸੀ, ਪੁੱਛਿਆ ਸੀ? ਨਹੀਂ, ਉਹ ਤੇ ਕਹਿੰਦੇ ਸੀ ਨਹੀਂ ਜਾਣਾ, ਤੇ ਫਿਰ ਨਹੀਂ ਸੀ ਆਉਣਾ। ਲੋ ਦੱਸੋ, ਲੋ ਦੱਸੋ ਭਾਈ, ਅਗਲੇ ਦਾ ਮਨ ਕਰਦਾ ਤੁਹਾਨੂੰ ਮਿਲਣ ਨੂੰ ਤੇ ਤੂੰ ਨਾ ਆ, ਕਿਉਂਕਿ ਦੂਜਾ ਨਹੀਂ ਚਾਹੁੰਦਾ ਵੀ ਆਪਣੇ ਮਾਤਾ ਪਿਤਾ ਨੂੰ ਮਿਲਿਆ ਜਾਵੇ। ਦੇਖੋ ਸਮਾਜ ਦੇ ਅਸੂਲ ਕਿੰਨੇ ਸੋਹਣੇ ਆ, ਹਨਾ? ਆਪਣੇ ਮਾਤਾ ਪਿਤਾ ਨੂੰ ਮਿਲਣ ਲਈ ਵੀ ਦੂਸਰੇ ਦੀ ਇਜਾਜ਼ਤ ਲੈਣੀ ਪੈਂਦੀ ਆ। ਇਹ ਕਿਹਨੇ ਬਣਾਇਆ ਕਾਨੂੰਨ, ਹਨਾ? ਚਲੋ ਆਪਾਂ ਇਸ ਤੇ ਚਰਚਾ ਨਹੀਂ ਕਰਨੀ, ਪਰ ਇੱਕ ਗੱਲ ਹੈ ਕਿ ਮਾਤਾ ਪਿਤਾ ਦੀ ਸਲਾਹ ਨਾਲ ਮੈਰਿਜ ਪਤਾ ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਮਾਤਾ ਪਿਤਾ ਨੇ ਜਿਨ੍ਹਾਂ ਨੂੰ ਅਗਰ ਤੁਸੀਂ ਕੋਸਦੇ ਹੋ ਜਾਂ ਕੁਝ ਪਰੇਸ਼ਾਨੀ ਆਉਂਦੀ ਹੈ ਤਾਂ ਉਹਨਾਂ ਨੇ ਬਿਲਕੁਲ ਦੁੱਖ ਨਹੀਂ ਮਨਾਉਣਾ, ਕਿਉਂਕਿ ਉਹਨਾਂ ਨੂੰ ਪਤਾ ਹੈ ਉਹਨਾਂ ਨੇ ਆਪਣੀ ਲਾਈਫ ਵੀ ਇਦਾਂ ਹੀ ਕੱਢੀ ਹੈ। ਕੋਈ ਕੋਈ ਖੁਸ਼ਕਿਸਮਤ, ਤਕਰੀਬਨ 10% ਲੋਕ ਇਹੋ ਜਿਹੇ ਆ ਜਿਹੜੇ ਆਪਣੀ ਮੈਰਿਜ ਲਾਈਫ 'ਚ ਆਪਣੇ ਪੇਰੈਂਟਸ ਨਾਲੋਂ ਜ਼ਿਆਦਾ ਖੁਸ਼ ਨੇ, ਸਿਰਫ 10%। ਬਾਕੀ ਕਿਉਂਕਿ ਸਮਾਜ ਦੀ ਪੀੜ੍ਹੀ ਹੈ, ਸਮਾਜ ਦਾ ਇੱਕ ਸਟੈਪ ਹੈ, ਇਹ ਚੱਕਣਾ ਪੈਣਾ ਹੈ, ਇਹ ਰੱਖਣਾ ਪੈਣਾ ਹੈ, ਇਸ ਅਨੁਸਾਰ ਸਾਨੂੰ ਚੱਲਣਾ ਪੈਣਾ ਹੈ, ਤਾਂ ਅਸੀਂ ਚੱਲ ਰਹੇ ਹਾਂ। ਚਲੋ ਕੋਈ ਨਹੀਂ। ਅੱਛਾ, ਕਿਸੇ ਨੇ ਕੁਐਸਚਨ ਕੀਤਾ ਸੀ ਕਿ ਥੋੜੇ ਸਾਨੂੰ ਲੋਕ ਪਸੰਦ ਨਹੀਂ ਕਰਦੇ, ਹਨਾ? ਕਿਉਂ ਪਸੰਦ ਨਹੀਂ ਕਰਦੇ? ਇੱਕ ਆਪਾਂ ਵਾਸਤੂ ਤੇ ਗ੍ਰਹਿ ਦੋਨਾਂ ਤੇ ਚਰਚਾ ਕਰਾਂਗੇ ਕਿ ਕਿਸ ਕਰਕੇ ਅਸੀਂ ਕਿਹੜੀਆਂ ਚੀਜ਼ਾਂ ਨੂੰ ਸਹੀ ਕਰ ਸਕਦੇ ਹਾਂ। ਸੱਚ ਜਾਣੋ ਲੌਜੀਕਲੀ ਦੱਸਾਂਗੇ ਪ੍ਰੋਗਰਾਮ ਦੇ ਅਖੀਰ ਵਿੱਚ। ਤੇ ਅੱਜ ਦਾ ਪੰਚਾਂਗ ਜਾਣ ਲੈਂਦੇ ਹਾਂ ਆਪਾਂ। ਅੱਜ 20 ਤਰੀਕ ਹੋ ਗਈ, ਮੰਗਲਵਾਰ ਹੈ, 20 ਫਰਵਰੀ 2024, ਦਿਨ ਮੰਗਲਵਾਰ ਦਾ। ਤਿਥੀ ਜੋ ਹੈ ਤਕਰੀਬਨ ਮੰਗਲਵਾਰ ਵਾਲੇ ਦਿਨ ਆਂਧਰਾ ਨਕਸ਼ਤਰ ਰਾਹੂ ਦਾ ਤੇ ਸਵੇਰੇ 9:56 ਤੱਕ ਇਕਾਦਸ਼ੀ ਤੇ ਉਸ ਤੋਂ ਬਾਅਦ ਦਵਾਦਸ਼ੀ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ, ਠੀਕ ਹੈ? ਯਾਨੀ ਕਿ ਭਦਰਾ 9:56 ਤੱਕ ਰਹੇਗੀ, ਜਯਾ ਇਕਾਦਸ਼ੀ ਦਾ ਵਰਤ ਹੈ, ਉਸ ਤੋਂ ਬਾਅਦ ਭੀਮ ਦਵਾਦਸ਼ੀ ਸ਼ੁਰੂ ਹੋ ਜਾਏਗੀ। ਸ਼ੁੱਕਰ ਅੱਜ ਸ਼ਰਵਣ ਨਕਸ਼ਤਰ ਵਿੱਚ ਚਲੇ ਜਾਣਗੇ, ਨਕਸ਼ਤਰ ਚੇਂਜ ਕਰਨਗੇ, ਰਾਸ਼ੀ ਚੇਂਜ ਹਜੇ ਨਹੀਂ ਕਰਨਗੇ। ਮੰਗਲਵਾਰ ਵਾਲੇ ਦਿਨ 3 ਵਜੇ ਤੋਂ ਲੈ ਕੇ 4:30 ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਤੇ ਨਾਲ ਦੇਖੀਏ ਆਪਾਂ ਚੰਦਰਮਾ, ਤਾਂ ਚੰਦਰਮਾ ਚਲੇ ਗਏ ਮਿਥੁਨ ਰਾਸ਼ੀ ਵਿੱਚ, ਯਾਨੀ 3 ਨੰਬਰ ਦੀ ਅੱਜ ਵੀ ਪੂਰੇ, ਕੱਲ ਵੀ ਸੀ, ਅੱਜ ਵੀ ਮਿਥੁਨ ਰਾਸ਼ੀ ਵਿੱਚ ਹੀ ਰਹਿਣਗੇ। ਕੀ ਪ੍ਰਭਾਵ ਪਵੇਗਾ? ਭਦਰਾ ਵੀ ਖਤਮ ਹੋ ਗਈ ਹੈ, ਕੱਲ ਰਾਤ 10 ਵਜੇ ਚੱਲੀ ਸੀ, ਅੱਜ 9:54 ਤੇ ਖਤਮ ਹੋ ਗਈ।
ਆਂਧਰਾ ਨਕਸ਼ਤਰ ਚੱਲੇਗਾ ਰਾਹੂ ਦਾ, ਕਦੋਂ ਤੱਕ ਇਹ ਵੀ ਦੱਸ ਦਈਏ ਤੁਹਾਨੂੰ, 12:13 ਮਿੰਟ ਤੱਕ। ਉਸ ਤੋਂ ਬਾਅਦ ਪੁਨਰਵਸੂ ਨਕਸ਼ਤਰ ਚੱਲੇਗਾ ਗੁਰੂ ਦਾ। ਜਾਣਦੇ ਆ ਐਸਟ੍ਰੋਲੋਜੀ ਵਿਦ ਲੌਜਿਕ। ਚੰਦਰ ਮਨ, ਸੂਰਜ ਤੁਹਾਡੇ ਆਤਮਕ ਬਲ ਤੇ ਮੰਗਲ ਤੁਹਾਡੇ ਪਰਾਕਰਮ ਸਥਾਨ ਦਾ ਮਾਲਕ ਤੇ ਗੁਰੂ ਬਲੇਸਿੰਗ ਦਿੰਦਾ, ਬੁੱਧ ਬਿਜ਼ਨਸ ਦਿੰਦਾ ਏ, ਸ਼ਨੀ ਸਾਨੂੰ ਕੀ ਦਿੰਦਾ ਏ? ਲੇਬਰ ਤੇ ਨਾਲ ਸ਼ੁੱਕਰ ਦਿੰਦਾ ਲਗਜ਼ਰੀ ਲਾਈਫ। ਕਿੱਦਾਂ ਕਿਹੜੇ ਗ੍ਰਹਿ ਨੂੰ ਸਹੀ ਕਰਕੇ ਅਸੀਂ ਆਪਣੇ ਲਗਨ ਦੇ ਮਾਲਕ ਦੇ ਅਨੁਸਾਰ ਚੱਲ ਕੇ ਚੀਜ਼ਾਂ ਨੂੰ ਸਹੀ ਕਰ ਸਕਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦਾ ਮੰਗਲ, ਲਗਨ ਦਾ ਮਾਲਕ ਹੈ ਜੀ ਮੰਗਲ, ਤੇ ਤੀਜੇ ਚੰਦਰਮਾ ਅੱਜ ਵੀ ਰਹੇਗਾ ਤੇ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ ਦੁਪਹਿਰ ਤੱਕ, ਉਸ ਤੋਂ ਬਾਅਦ ਗੁਰੂ ਦਾ ਨਕਸ਼ਤਰ। ਵਿਦੇਸ਼ ਲਈ ਸਿਤਾਰੇ ਤੁਹਾਡੇ ਸ਼ੁਭ ਹੋ ਜਾਣਗੇ, ਕੰਮਾਂ ਕਾਰਾਂ ਦੀ ਰਫ਼ਤਾਰ ਵੀ ਸਹੀ ਹੋ ਜਾਏਗੀ, ਬਲੈਸਡ ਜਿਹਾ ਮਹਿਸੂਸ ਕਰੋਗੇ ਆਪਣੇ ਆਪ ਨੂੰ। 11ਵੇਂ ਸਥਾਨ ਵਿੱਚ ਸੂਰਜ, ਬੁੱਧ ਤੇ ਸ਼ਨੀ ਦੀ ਯੁਤੀ। ਕੋਈ ਇਦਾਂ ਦੀ ਬੇਵਕੂਫੀ ਨਾ ਕਰੋ ਜਿਸ ਨਾਲ ਕੋਈ ਨੁਕਸਾਨ ਹੋਵੇ। ਕਿਹਦੇ ਕਰਕੇ? ਚੰਦਰ ਤੀਜੇ ਕਰਕੇ, ਰਾਹੂ ਦੇ ਨਕਸ਼ਤਰ ਕਰਕੇ। ਜਦੋਂ ਗੁਰੂ ਦਾ ਨਕਸ਼ਤਰ ਆਏਗਾ ਦੁਪਹਿਰ ਤੋਂ ਬਾਅਦ ਕੀ ਕਰਨਾ ਹੈ ਜੀ ਤੁਸੀਂ? ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਲੈਣਾ ਹੈ। ਟੌਰਸ ਬ੍ਰਿਖ ਰਾਸ਼ੀ ਵਾਲੇ ਸਿਤਾਰੇ ਤੁਹਾਡੇ ਜੋ ਨਕਸ਼ਤਰ ਦੇ ਹਿਸਾਬ ਨਾਲ ਠੀਕ ਠਾਕ, ਥੋੜੀ ਮੋਟਾਪੇ ਨੂੰ ਲੈ ਕੇ ਚਿੰਤਾ, ਥੋੜੀ ਵਾਧੂ ਖੱਜਲ ਖਵਾਰੀ ਨੂੰ ਲੈ ਕੇ ਚਿੰਤਾ ਤੇ ਥੋੜੀ ਬੈਕ ਪੇਨ ਨੂੰ ਲੈ ਕੇ ਪਰੇਸ਼ਾਨੀ ਰਹਿ ਸਕਦੀ ਹੈ, ਪਰ ਕੋਈ ਨਹੀਂ, ਤੁਸੀਂ ਇਹਨਾਂ ਚੀਜ਼ਾਂ ਦੀ ਟੈਨਸ਼ਨ ਘੱਟ ਕਰਨੀ ਹੈ ਕਿਉਂਕਿ ਗੁਰੂ ਦੇ ਨਕਸ਼ਤਰ ਜੋ ਤੁਹਾਨੂੰ ਥੋੜੀ ਸਵੈਲਿੰਗ ਦੇ ਰਿਹਾ, ਥੋੜਾ ਸਿਰ ਦਰਦ ਦੇ ਰਿਹਾ, ਥੋੜੀ ਮਾਨਸਿਕ ਪਰੇਸ਼ਾਨੀ, ਭੱਜ ਨੱਠ ਹੋਈ ਪਈ ਹੈ, ਤਾਂ ਇਸ ਚੀਜ਼ ਨੂੰ ਸਹੀ ਕਰਨ ਦੇ ਲਈ ਕੀ ਕਰੋ? ਧਨ ਲਈ ਤਾਂ ਚੰਗਾ ਹੈ ਨਾ, ਤਾਂ ਦੁੱਧ ਮੱਥੇ ਤੇ ਲਾਓ ਤੇ ਇੱਕ ਦੁੱਧ ਦਾ ਪੈਕੇਟ ਅੱਜ ਹਨੂਮਾਨ ਜੀ ਦੇ ਮੰਦਰ ਰੱਖ ਕੇ ਆਓ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਚੰਦਰ ਮਹਾਰਾਜ ਲਗਨ ਵਿੱਚ, ਰਾਹੂ ਦਾ ਨਕਸ਼ਤਰ ਮਿੱਤਰ ਤੇ ਉਸ ਤੋਂ ਬਾਅਦ ਗੁਰੂ ਦਾ ਨਕਸ਼ਤਰ। ਨਵੇਂ ਰਿਸ਼ਤੇ, ਦੋਸਤਾਂ ਨਾਲ ਮੇਲ ਮਿਲਾਪ ਵਧੇਗਾ। ਸਿਹਤ ਹੁਣ ਠੀਕ ਹੁੰਦੀ ਜਾਏਗੀ। ਨਜ਼ਲਾ ਜ਼ੁਕਾਮ ਅੱਜ ਥੋੜਾ ਘਟੇਗਾ, ਪਰ ਸਿਰ 'ਚ ਦਰਦ ਤੁਹਾਡੇ ਜਾਂ ਤੁਹਾਡੇ ਜੀਵਨ ਸਾਥੀ ਦੇ ਰਹਿ ਸਕਦਾ ਹੈ। ਨਾਲ ਹੀ ਅੱਜ ਹਲਕਾ ਜਿਹਾ ਹਰਾ ਰੰਗ ਪਹਿਨ ਲੈਣਾ ਹੈ। ਕੱਚ ਦਾ ਗਲਾਸ ਅੱਜ ਵੀ ਯੂਜ਼ ਨਹੀਂ ਕਰਨਾ। ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਥੋੜੀ ਜਿਹੀ ਚਨੇ ਦੀ ਦਾਲ ਜਲ ਪ੍ਰਵਾਹ ਕਰ ਆਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਚੰਦਰ ਮਹਾਰਾਜ 12ਵੇਂ ਸਥਾਨ ਵਿੱਚ ਰਹਿਣਗੇ ਤੇ 12ਵੇਂ ਚੰਦਰਮਾ ਥੋੜੀ ਮਾਨਸਿਕ ਤੌਰ ਤੇ ਖੱਜਲ ਖਵਾਰੀ ਦੇ ਜਾਂਦਾ। ਅੱਖਾਂ ਦੇ ਵਿੱਚ ਪਾਣੀ ਜਾਂ ਰੜਕ ਜਿਹੀ ਰਹਿਣਾ, ਤਾਂ ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਮਾਰ ਲਓ। ਨਾਲ ਹੀ ਕਰਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਨੇ ਜੀ, ਚੰਦਰ ਤੁਹਾਡੇ ਲਗਨ ਤੁਹਾਡੀ ਰਾਸ਼ੀ ਦਾ ਮਾਲਕ ਹੈ, ਤਾਂ ਇਸ ਦੇ ਲਈ ਉਹ 12ਵੇਂ ਸਥਾਨ ਵਿੱਚ ਥੋੜੀ ਮੈਡੀਟੇਸ਼ਨ ਜ਼ਰੂਰ ਕਰੋ। ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਗਮਲੇ ਜਾਂ ਬੂਟੇ ਨੂੰ ਪਾ ਦਿਓ, ਠੀਕ ਹੈ। ਲੀਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਦੇ ਨਾਲ ਇਮੋਸ਼ਨਲ ਰਹੋਗੇ ਤੁਸੀਂ ਅੱਜ, ਅੱਛੀ ਸਥਿਤੀ ਵਿੱਚ ਆਓਗੇ ਦੁਪਹਿਰ ਤੋਂ ਬਾਅਦ। ਕੀਤੀ ਹੋਈ ਭੱਜ ਨੱਠ ਦਾ ਪੂਰਾ ਪੂਰਾ ਫਾਇਦਾ ਤੁਹਾਨੂੰ ਹੋਏਗਾ, ਪਰ ਸੂਰਜ ਸ਼ਨੀ ਨਾਲ ਬੈਠਾ ਹੈ ਤਾਂ ਇਸ ਕਰਕੇ ਥੋੜੀ ਸਿਹਤ ਲਈ ਸਿਤਾਰੇ ਢਿੱਲੇ, ਥੋੜੇ ਜਿਹੇ ਕਨਫਿਊਜ਼। ਤੁਸੀਂ ਮਾਤਾ ਪਿਤਾ ਨਾਲ ਬਹਿਸਬਾਜ਼ੀ ਨਹੀਂ ਕਰਨੀ ਤਾਂ ਕਿ ਕਨਫਿਊਜ਼ਨ ਜ਼ਿਆਦਾ ਨਾ ਹੋਵੇ, ਠੀਕ ਹੈ। ਨਾਲ ਹੀ ਅੱਜ ਤੁਸੀਂ ਡਾਰਕ ਫਰੋਜੀ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਲਓ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਆ, 10ਵੇਂ ਸਥਾਨ ਵਿੱਚ ਜੋ ਅੱਜ ਚੰਦਰਮਾ ਦੀ ਸਥਿਤੀ ਰਹੇਗੀ।
ਉਸ ਦੇ ਹਿਸਾਬ ਦੇ ਨਾਲ ਅੱਛੇ ਲੋਕਾਂ ਨਾਲ ਸੰਬੰਧ ਤੇ ਯਾਤਰਾ ਤੁਹਾਡੀ ਹੋਵੇਗੀ ਹੀ ਹੋਵੇਗੀ। ਨਾਲ ਕੰਮਾਂ ਕਾਰਾਂ ਦੀ ਭੱਜ ਨੱਠ ਤੁਹਾਨੂੰ ਚੰਗਾ ਨਤੀਜਾ ਦੇਵੇਗੀ। ਪੈਸੇ ਨੂੰ ਲੈ ਕੇ ਥੋੜੀ ਜਿਹੀ ਪਰੇਸ਼ਾਨੀ ਦਿਮਾਗ ਤੇ ਹਾਵੀ ਲਵੇਗੀ, ਕਿੱਦਾਂ ਕਰਨੇ, ਕਿੱਥੋਂ ਕਰਨੇ, ਕਿਵੇਂ ਕਰਨੇ। ਇਹਦੇ ਲਈ ਕੀ ਹੈ ਕਿ ਬੁੱਧ ਦੀ ਜੋ ਐਨਰਜੀ ਸ਼ਨੀ ਨਾਲ ਤੇ ਸੂਰਜ ਨਾਲ ਬੈਠਾ ਹੈ ਤੇ ਦੋਨੋਂ ਮਿੱਤਰ ਹੀ ਨੇ, ਕਿਤੋਂ ਨਾ ਕਿਤੋਂ ਕੋਈ ਲੱਤ ਬਾਂਹ ਤੁਹਾਡੀ ਫੜੀ ਜਾਏਗੀ ਕਿਸੇ ਦੀ ਤੇ ਰਿਲੈਕਸ ਮਿਲੇਗੀ। ਬਸ ਕੇਤੂ ਨੂੰ ਸਹੀ ਕਰੋ। ਅੱਜ ਥੋੜੇ ਕਾਲੇ ਚਿੱਟੇ ਤਿਲ ਰਹਿ ਕੇ ਹਨੂਮਾਨ ਜੀ ਦੇ ਮੰਦਰ ਰੱਖ ਕੇ ਆਓ। ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਦੇ ਲਈ ਜੋ ਕਿਸਮਤ ਦੇ ਸਥਾਨ ਵਿੱਚ ਬੈਠਾ ਹੋਇਆ ਚੰਦਰ ਸ਼ੁਭ ਫਲ ਦੇ ਰਿਹਾ, ਨਾਲ ਹੀ ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ। ਚੰਗੇ ਕੀਤੇ ਕੰਮ, ਕਈ ਵਾਰੀ ਆਪਾਂ ਕਹਿੰਦੇ ਆ ਨਾ ਕਿ ਚੰਗੇ ਕੀਤੇ ਕੰਮ ਅੱਗੇ ਆ ਗਏ, ਤਾਂ ਕੋਈ ਪੁਰਾਣੇ ਦੋਸਤ ਮਿੱਤਰ ਦੀ ਕੀਤੀ ਮਦਦ ਅੱਜ ਤੁਹਾਡਾ thank you, ਧੰਨਵਾਦ ਅਗਰ ਕਰ ਸਕਦਾ। ਪਰਫਿਊਮ ਲਗਾਓ ਖੂਬ ਸਾਰਾ, ਨਾਲ ਕੰਨਾਂ ਪਿੱਛੇ ਇਤਰ ਵੀ ਲਗਾਓ ਤੇ ਇਤਰ ਦੀ ਸ਼ੀਸ਼ੀ ਜਾਂ ਪਰਫਿਊਮ ਆਪਣੇ ਪਰਸ ਵਿੱਚ ਵੀ ਰੱਖ ਲਓ। ਸ਼ੁੱਕਰ ਕਾਇਮ ਹੋ ਜਾਏਗਾ, ਬਹੁਤ ਅੱਛਾ ਹੋ ਜਾਏਗਾ। ਧਾਰਮਿਕ ਸਥਾਨ ਤੇ ਅੱਜ ਦਹੀਂ ਰੱਖ ਕੇ ਆਉਣਾ ਦੋਨੋਂ ਨਕਸ਼ਤਰ ਦੀ ਸ਼ੁਭਤਾ ਲਈ ਸ਼ੁਭ ਫਲ ਦੇਵੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜੀ ਦੇਖੋ, 8ਵੇਂ ਸਥਾਨ ਵਿੱਚ ਚੰਦਰ ਹੈ ਅੱਜ, ਹਨਾ? ਤੇ ਚੰਦਰਮਾ ਜਦੋਂ ਵੀ 8ਵੇਂ ਸਥਾਨ ਵਿੱਚ ਹੋਵੇ ਤਾਂ ਥੋੜੀ ਜਿਹੀ ਮਾਨਸਿਕ ਤੌਰ ਤੇ ਪਰੇਸ਼ਾਨੀ ਆਉਣ ਵਾਲੇ ਕੱਲ੍ਹ ਨੂੰ ਲੈ ਕੇ ਕਈ ਵਾਰੀ ਹੋ ਜਾਂਦੀ ਹੈ, ਜਾਂ ਕਈ ਵਾਰੀ ਕਿਸੇ ਦੀਆਂ ਨਜ਼ਰਾਂ ਲੱਗ ਗਈਆਂ ਹੋ ਜਾਂਦੀ ਹੈ, ਜਾਂ ਕੁਝ ਅਸੀਂ ਡਿਸਿਪਲਿਨ ਕਰਨਾ ਚਾਹੁੰਦੇ ਹਾਂ ਤੇ ਉਸ ਮੁਤਾਬਕ ਨਹੀਂ ਹੋ ਰਿਹਾ ਕਿ ਆਹ ਕੀ ਹੈ, ਇੱਦਾਂ ਕੀ ਹੈ। ਥੋੜੀ ਗੱਲਾਂ ਸੁਣੀਆਂ ਕਿਸੇ ਦੀਆਂ ਤਾਂ ਉਹਨਾਂ ਦਾ ਪ੍ਰਭਾਵ ਥੋੜਾ ਮਨ ਤੇ ਤੁਹਾਡੇ ਰਹਿ ਸਕਦਾ। ਦੇਖੋ, ਮਿਊਜ਼ਿਕ ਜ਼ਰੂਰ ਸੁਣੋ। ਚੰਦਰ ਦੁਪਹਿਰ ਤੱਕ ਥੋੜਾ ਟਾਈਮ ਖਰਾਬ ਰਹੇਗਾ, ਕਿਸੇ ਦੀ ਕਹੀ ਗੱਲ ਦਿਮਾਗ ਤੇ ਘਰ ਕਰ ਸਕਦੀ ਹੈ। ਉਸ ਤੋਂ ਬਾਅਦ ਬ੍ਰਹਿਸਪਤ ਦਾ ਨਕਸ਼ਤਰ ਚੰਗਾ ਹੈ, ਧਨ, ਕੰਮ ਕਾਰ, ਪੈਸਾ ਅੱਛਾ ਆਏਗਾ, ਹਰ ਚੀਜ਼ ਸਹੀ ਹੁੰਦੀ ਜਾਏਗੀ। ਕੋਸ਼ਿਸ਼ ਕੀ ਕਰਨੀ ਹੈ ਤੁਸੀਂ ਮੇਨ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ, ਕਾਲਾ ਨੀਲਾ ਰੰਗ ਨਹੀਂ ਪਾਉਣਾ ਤੇ ਪਿੰਕ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ ਹੈ ਤੇ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਧਨ ਕੰਮ ਕਾਰ ਲਈ ਸਿਤਾਰੇ ਸ਼ੁਭ ਨੇ। ਰਾਹੂ ਦਾ ਨਕਸ਼ਤਰ ਦੁਪਹਿਰ ਤੱਕ ਮਿੱਤਰ ਨਹੀਂ ਹੈ, ਇਸ ਕਰਕੇ ਮਾਤਾ ਪਿਤਾ ਨਾਲ ਬਹਿਸਬਾਜ਼ੀ ਨਾ ਕਰੋ, ਬ੍ਰਹਿਸਪਤ ਖਰਾਬ ਹੋ ਜਾਂਦਾ ਹੈ। ਕੋਈ ਇਲੈਕਟ੍ਰੋਨਿਕ ਸਮਾਨ ਅੱਜਕੱਲ ਕੁਝ ਜ਼ਿਆਦਾ ਹੀ ਖਰਾਬ ਹੋ ਰਿਹਾ ਤੁਹਾਡੇ, ਤਾਂ ਉਸ ਨੂੰ ਸਹੀ ਕਰਵਾ ਕੇ ਰੱਖੋ। ਇਲੈਕਟ੍ਰੋਨਿਕ ਸਮਾਨ ਖਰਾਬ ਨਹੀਂ ਹੋਣਾ ਚਾਹੀਦਾ, ਔਰ ਰਾਹੂ ਦੀ ਐਨਰਜੀ ਅਸ਼ੁਭ ਹੋ ਜਾਂਦੀ ਹੈ। ਥੋੜੀ ਗਲੇ ਦੀ ਪ੍ਰੋਬਲਮ ਵੀ ਤੁਹਾਨੂੰ ਤੰਗ ਕਰ ਰਹੀ ਹੈ, ਤਾਂ ਪਾਣੀ ਦੇ ਗਰਾਰੇ ਕਰੋ ਫਟਕੜੀ ਪਾ ਕੇ, ਨਾਲ ਹੀ ਠੀਕ ਹੋ ਜਾਓਗੇ, ਠੀਕ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਮੈਡੀਸਨ ਚੱਲ ਰਹੀ ਹੈ, ਠੀਕ ਹੈ, ਕੰਮਕਾਰ ਠੀਕ ਹੈ, ਆਲੇ ਦੁਆਲੇ ਦੀ ਐਨਰਜੀ ਵੀ ਠੀਕ ਹੈ। ਥੋੜੀ ਮਾਤਾ ਦੀ ਸਿਹਤ ਖਰਾਬ ਰਹੇਗੀ। ਸਿਤਾਰਿਆਂ ਦੇ ਹਿਸਾਬ ਦੇ ਨਾਲ ਵਾਧੂ ਜੀ ਅਣਚਾਹੀ ਯਾਤਰਾ ਕਰਨੀ ਪੈ ਸਕਦੀ ਹੈ, ਜਿਸ ਕਰਕੇ ਥੋੜੀ ਜਿਹੀ ਆਪਾਂ ਕਹਿ ਸਕਦੇ ਹਾਂ ਕਿ ਮਨ ਨਹੀਂ ਸੀ ਚਾਹੁੰਦਾ ਕੋਈ ਚੀਜ਼ ਕਰਨੀ ਤੇ ਫਿਰ ਵੀ ਉਹ ਕਰਨੀ ਪਈ, ਹੈਨਾ? ਤਾਂ ਇਸ ਕਰਕੇ ਥੋੜੀ ਤੁਹਾਨੂੰ ਲੱਗਦਾ ਕਿ ਮਨ ਤੇ ਦਿਮਾਗ ਥੋੜੇ ਡਿਸਟਰਬ ਹੋ ਗਏ। ਤਾਂ ਉਹਦੇ ਲਈ ਕੀ ਕਰਨਾ ਤੁਸੀਂ? ਕਿਉਂਕਿ ਦੂਸਰੇ ਸੂਰਜ ਬੁੱਧ ਤੇ ਸ਼ਨੀ ਦੀ ਯੁਤੀ ਹੈ, ਤਾਂ ਆਂਢ ਗੁਆਂਢ ਨਾਲ ਤਾਂ ਸੰਬੰਧ ਅੱਛੇ ਰੱਖਣੇ ਹੀ ਹੈ। ਤਾਂ ਅੱਜ ਤੁਸੀਂ ਨਾਰੀਅਲ ਲੈ ਕੇ, ਬਦਾਮ ਲੈ ਕੇ ਮੰਦਰ ਰੱਖ ਆਓ, ਰਿਲੈਕਸ ਮਿਲੇਗੀ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ, ਸੂਰਜ, ਬੁੱਧ ਤੇ ਸ਼ਨੀ ਲਗਨ ਵਿੱਚ ਤੇ ਚੰਦਰ ਮਹਾਰਾਜ ਮਿਥੁਨ ਰਾਸ਼ੀ ਵਿੱਚ। ਠੀਕ ਹੈ, ਕੋਈ ਜ਼ਿਆਦਾ ਨੁਕਸਾਨ ਵਾਲੀ ਗੱਲ ਨਹੀਂ ਹੈ, ਬਿਲਕੁਲ ਸਹੀ ਰਹੇਗਾ। ਪਰ ਸਿਹਤ ਆਪਾਂ ਕਈ ਦਿਨਾਂ ਤੋਂ ਦੱਸ ਰਹੇ ਹਾਂ ਕਿ ਥੋੜਾ ਸਿਰ 'ਚ ਦਰਦ ਹੋ ਰਿਹਾ। ਸਿਰ ਦਾ ਦਰਦ ਸੂਰਜ ਕਰਕੇ ਆ। ਜਲਦੀ ਉੱਠੋ, ਸੂਰਜ ਦੇ ਦਰਸ਼ਨ ਕਰੋ, ਜਲ ਵੀ ਦੇ ਸਕਦੇ ਹੋ, ਕੀੜੀਆਂ ਨੂੰ ਸ਼ੱਕਰ ਆਟਾ ਪਾ ਕੇ ਆਓ। ਸੂਰਜ, ਬੁੱਧ ਤੇ ਸ਼ਨੀ ਦੀ ਯੁਤੀ ਸ਼ੁਭ ਫਲ ਦੇ ਜਾਏਗੀ। ਨਾਲ ਹੀ ਹਲਕਾ ਜਿਹਾ ਲੈਮਨ ਰੰਗ ਪਹਿਨਣਾ ਕੁੰਭ ਰਾਸ਼ੀ ਵਾਲਿਆਂ ਨੇ। ਇੱਕ ਨਾਰੀਅਲ ਲੈ ਕੇ ਆਪਣੇ ਤੋਂ ਵਾਰ ਕੇ ਜਲ ਪ੍ਰਵਾਹ ਕਰੋ, ਨਜ਼ਰਾਂ ਦੇ ਚੱਕਰ ਤੋਂ ਬਚੇ ਰਹੋਗੇ। ਜਾਂ ਹਨੂਮਾਨ ਜੀ ਦੇ ਰੱਖ ਸਕਦੇ ਹੋ, ਭੈਰੋ ਮੰਦਰ ਵੀ ਰੱਖ ਸਕਦੇ ਹੋ। ਮੰਗਲਵਾਰ ਦਾ ਦਿਨ ਹੈ, ਕਹਿੰਦੇ ਆ ਕਿ ਮੰਗਲ ਕਰਕੇ ਸ਼ੁਭ ਹੋ ਜਾਂਦਾ ਹੈ ਜੇ ਸ਼ਨੀ ਦਾ ਫਲ ਖਰਾਬ ਹੋ ਰਿਹਾ ਹੋਵੇ। ਪਾਇਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਚੌਥੇ ਚੰਦਰਮਾ ਤੇ ਨਾਲ ਰਾਹੂ ਦਾ ਨਕਸ਼ਤਰ, ਰਾਹੂ ਲਗਨ ਵਿੱਚ ਤੇ ਉਸ ਤੋਂ ਬਾਅਦ ਬ੍ਰਹਿਸਪਤ ਦਾ ਨਕਸ਼ਤਰ ਠੀਕ ਠਾਕ ਹੈ। ਧਨ, ਕੰਮ ਕਾਰ, ਪੈਸਾ ਠੀਕ ਰਹੇਗਾ। ਸਾਹ ਦੀ ਪ੍ਰੋਬਲਮ ਜੋ ਥੋੜੀ ਹੋ ਰਹੀ ਸੀ, ਉਹ ਵੀ ਹੁਣ ਠੀਕ ਹੁੰਦੀ ਜਾਏਗੀ। ਤੇ ਨਾਲ ਹੀ ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਕੀ ਕਰਨਾ ਤੁਸੀਂ? ਪੀਲੇ ਫੁੱਲ ਆਪਣੇ ਈਸਟ ਨੂੰ ਚੜਾ ਦੇਣੇ ਆ, ਮਸਟਰਡ ਰੰਗ ਪਹਿਨ ਲੈਣਾ ਹੈ। ਤੇ ਸੂਰਜ, ਬੁੱਧ, ਸ਼ਨੀ ਦੀ ਯੁਤੀ ਜੋ ਤੁਹਾਡੀ ਰਾਸ਼ੀ ਤੋਂ 12ਵੇਂ ਸਥਾਨ ਵਿੱਚ ਬਣੀ ਹੋਈ ਹੈ, ਤਾਂ ਸ਼ੇਅਰ ਮਾਰਕੀਟ ਵਿੱਚ ਪੈਸਾ ਥੋੜਾ ਜਿਹਾ ਸੰਭਲ ਕੇ, ਥੋੜਾ ਛੋਟੀਆਂ-ਛੋਟੀਆਂ ਕਿਸ਼ਤਾਂ 'ਚ ਲਗਾਓ। ਨਵੇਂ ਆਈਡੀਆਜ਼, ਨਵੀਂ ਨਵੀਂ ਤਕਨੀਕ ਨਾਲ ਕੀਤੇ ਕੰਮ ਤੁਹਾਨੂੰ ਸਕਸੈਸ ਮਿਲਣਗੇ। ਇਹ ਸੀ ਜੀ ਤੁਹਾਡੇ ਸਿਤਾਰੇ, ਤੁਹਾਡੇ ਗ੍ਰਹਿ, ਤੁਹਾਡੇ ਜੋ ਪੰਚਾਂਗ ਦੇ ਮੁਤਾਬਕ ਕਿੱਦਾਂ ਨੇ, ਉਸ ਮੁਤਾਬਕ ਆਪਾਂ ਚਰਚਾ ਕੀਤੀ। ਅੱਛਾ, ਲੋਕਾਂ ਵਿੱਚ, ਲੋਕਾਂ ਦੇ ਲਈ, ਲੋਕ ਸਾਡੇ ਬਾਰੇ ਕੀ ਸੋਚਦੇ ਆ, ਇਹ ਸਾਡੇ ਤੇ ਬੜਾ ਰਹਿੰਦਾ ਹੈ, ਹਰ ਕਿਸੇ ਨੂੰ ਬਹੁਤ ਰਹਿੰਦਾ ਹੈ ਕਿ ਕਿਤੇ ਕੋਈ ਐਂ ਹੀ ਨਾ ਕਹਿ ਦੇਵੇ, ਕਿਤੇ ਕੋਈ ਐਂ ਹੀ ਨਾ ਕਹਿ ਦੇ। ਇੱਕ ਗੱਲ ਤਾਂ ਪਹਿਲਾਂ ਸੋਚਣਾ ਬੰਦ ਕਰੋ, ਕੋਈ ਜੋ ਕਹਿੰਦਾ ਕਹੀ ਜਾਣ ਦਿਓ, ਤੁਸੀਂ ਕਿਸੇ ਲਈ ਇਸ ਦੁਨੀਆ ਵਿੱਚ ਨਹੀਂ ਆਏ, ਹਨਾ? ਪਹਿਲੀ ਗੱਲ ਤਾਂ ਇਹ ਆ। ਤੇ ਦੂਜੀ ਗੱਲ, ਕਿਸੇ ਨੇ ਪੁੱਛਿਆ ਕਿ ਸਾਨੂੰ ਕੋਈ ਪਸੰਦ ਨਹੀਂ ਕਰਦਾ। ਕਿਸੇ ਦੀ ਪਸੰਦ ਬਣਨ ਲਈ ਥੋੜਾ ਅਸੀਂ ਆਏ ਆ ਕਿ ਲੋਕਾਂ ਨਾਲ ਸਾਡੀ ਬਣਦੀ ਨਹੀਂ ਹੈ ਤੇ ਕਿਸੇ ਨਾਲ ਬਣਾਉਣ ਨਹੀਂ ਆਏ, ਹਨਾ? ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਇਹ ਆ ਕਿ ਤੁਹਾਨੂੰ ਕੁਦਰਤ ਨੇ ਜਿੱਦਾਂ ਦੇ ਬਣਾਇਆ, ਤੁਸੀਂ ਉਦਾਂ ਦੇ ਹੀ ਹੋ। ਤੁਸੀਂ ਕਿਤੇ ਇਹ ਨਹੀਂ ਕਿ ਨਾਲ ਮਿੱਟੀ ਹੋਰ ਲਾ ਲਈ ਆ ਤੇ ਨਾਲ ਜਾਂ ਥੋੜੀ ਜਿਹੀ ਝਾੜ ਦਿੱਤੀ ਆ, ਹਨਾ, ਤੇ ਜਿਸ ਕਰਕੇ ਤੁਸੀਂ ਇਦਾਂ ਦੇ ਹੋ। ਅਗਰ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ ਤਾਂ ਇਹ ਤੁਹਾਡੇ ਮਨ ਦਾ ਵਹਿਮ ਵੀ ਹੋ ਸਕਦਾ ਹੈ, ਤਾਂ ਤੁਸੀਂ ਆਪਣੇ ਆਪ ਨੂੰ ਸਟਰੋਂਗ ਕਰਨਾ ਹੈ। ਤੇ ਦੂਜੀ ਗੱਲ, ਵਾਸਤੂ ਦੇ ਮੁਤਾਬਕ ਜਾਂ ਗ੍ਰਹਿਾਂ ਦੇ ਮੁਤਾਬਕ ਸੁਣੋ, ਅਗਰ ਬ੍ਰਹਿਸਪਤ ਤੁਹਾਡੀ ਜਨਮ ਪੱਤਰੀ ਵਿੱਚ ਸ਼ੁਭ ਨਾ ਹੋਵੇ, ਬ੍ਰਹਿਸਪਤ ਸ਼ੁੱਧ ਹਵਾ ਮੰਨੀ ਜਾਂਦੀ ਹੈ, ਬ੍ਰਹਿਸਪਤ ਬਲੇਸਿੰਗ ਮੰਨੀ ਜਾਂਦੀ ਹੈ, ਤਾਂ ਇੱਕ ਗੱਲ ਕਹੀ ਜਾਂਦੀ ਹੈ ਕਿ ਨੇਕੀਆਂ ਕਰ ਤੇ ਜੁੱਤੀਆਂ ਖਾ। ਇਹ ਬਹੁਤ ਲੋਕਾਂ ਨਾਲ ਹੁੰਦਾ ਹੈ। ਤਾਂ ਤੁਹਾਡੀ ਜਨਮ ਪੱਤਰੀ ਦੇ ਵਿੱਚ ਹੋ ਸਕਦਾ ਬ੍ਰਹਿਸਪਤ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ, ਤਾਂ ਪਹਿਲਾਂ ਤਾਂ ਬ੍ਰਹਿਸਪਤ ਦੀ ਸਥਿਤੀ ਨੂੰ ਸ਼ੁਭ ਕਰੋ, ਠੀਕ ਹੈ? ਤਾਂ ਉਹਦੇ ਲਈ ਕੀ ਕਰਨਾ ਤੁਸੀਂ? ਕਦੇ-ਕਦੇ ਤਾਂਬੇ ਦਾ ਪੈਸਾ ਚੱਲਦੇ ਪਾਣੀ 'ਚ ਸੁੱਟ ਦਿਆ ਕਰੋ। ਚੰਦਰ ਦੇ ਖਾਨੇ ਵਿੱਚ ਤਾਂਬਾ ਸੂਰਜ ਦਾ ਠੰਡਾ ਕਰਨ ਤੇ ਬ੍ਰਹਿਸਪਤ ਸ਼ੁਭ ਫਲ ਦੇ ਜਾਂਦਾ ਹੈ। ਚੰਦਰ ਤੇ ਸੂਰਜ ਦੋਨੋਂ ਬ੍ਰਹਿਸਪਤ ਦੇ ਮਿੱਤਰ ਨੇ ਨਾ, ਤਾਂ ਇਸ ਕਰਕੇ ਐਨਰਜੀ ਸ਼ੁਭ ਰਹਿੰਦੀ। ਦੂਸਰੀ ਗੱਲ, ਆਪਣੇ ਜੋ ਤੁਹਾਡੇ ਈਸਟ ਨੇ ਜਾਂ ਜੋ ਤੁਹਾਡੇ ਬਜ਼ੁਰਗ ਨੇ, ਹਨਾ, ਉਹਨਾਂ ਦੀ ਇੱਕ ਫੋਟੋ ਸਾਊਥ ਵਾਲੇ ਪਾਸੇ ਲਾਉਣ ਤੇ ਵੀ ਬ੍ਰਹਿਸਪਤ ਦਾ ਸ਼ੁਭ ਫਲ ਹੋ ਜਾਂਦਾ ਹੈ। ਤੇ ਕਈ ਵਾਰੀ ਅਸੀਂ ਕਰਮ ਕਹਿੰਦੇ ਆ, ਗੱਲ ਇੱਕ ਆਮ ਸੁਣੀ ਆ, ਮੈਂ ਵੀ ਸੁਣੀ ਆ ਕਈ ਵਾਰੀ ਕਿ ਮੇਰੇ ਕਰਮਾਂ 'ਚ ਤੇ ਹੱਥ ਜੱਸ ਹੈ ਹੀ ਨਹੀਂ, ਮੇਰੀ ਕਿਸਮਤ 'ਚ ਤੇ ਹੱਥ ਜੱਸ ਹੈ ਨਹੀਂ, ਮੈਂ ਜਿਹਦਾ ਵੀ ਕਰਾਂ ਮੇਰੇ ਨਾਲ ਵਿਗਾੜ ਪੈ ਜਾਂਦੇ ਆ। ਇਹ ਵੀ ਅਸਲ ਦੇ ਵਿੱਚ ਖਾਨਾ ਨੰਬਰ 3 ਸਰਕਲ ਦਾ ਮੰਨਿਆ ਜਾਂਦਾ ਹੈ, ਜਿਸ ਕਰਕੇ ਉਸ ਜਗ੍ਹਾ ਤੇ ਅਗਰ ਕੋਈ ਐਂਟੀ ਗ੍ਰਹਿ ਬੈਠਾ ਹੋਵੇ ਤਾਂ ਸਾਡੇ ਨਾਲ ਧੋਖੇ ਵਾਧੂ ਹੁੰਦੇ ਆ, ਸਰਕਲ ਆਪਣਾ ਫਾਇਦਾ ਲੈਂਦੇ ਆ, ਨਿਕਲ ਜਾਂਦੇ ਆ। ਤਾਂ ਤੀਜੇ ਖਾਨੇ ਦਾ ਉਪਾਅ ਤੁਸੀਂ ਕਰ ਸਕਦੇ ਹੋ, ਤਾਂ ਉਹਦੇ ਨਾਲ ਵੀ ਸ਼ੁਭ ਫਲ ਮਿਲ ਜਾਂਦੇ ਆ। ਉਹਦਾ ਉਪਾਅ ਕੀ ਹੈ? ਜਿਸ ਨੰਬਰ ਦੀ ਰਾਸ਼ੀ ਤੁਹਾਡੀ ਜਨਮ ਪੱਤਰੀ ਦੇ ਵਿੱਚ ਲਗਨ ਤੋਂ ਤੀਜੇ ਖਾਨੇ ਵਿੱਚ ਹੋਵੇ, ਉਸ ਰਾਸ਼ੀ ਨਾਲ ਸੰਬੰਧਿਤ ਗ੍ਰਹਿ ਦੀਆਂ ਚੀਜ਼ਾਂ ਧਾਰਮਿਕ ਸਥਾਨ ਤੇ ਰੱਖ ਕੇ ਜਾਂ ਜਲ ਪ੍ਰਵਾਹ ਕਰਕੇ ਤੁਸੀਂ ਇਸ ਦੀ ਐਨਰਜੀ ਨੂੰ ਸਹੀ ਕਰ ਸਕਦੇ ਹੋ। ਤੇ ਤੁਹਾਡੀ ਲਾਈਫ ਵਿੱਚ ਨੇਮ ਫੇਮ ਤੇ ਸਟੇਬਿਲਿਟੀ ਦਿੰਦੀ ਹੈ ਦੱਖਣ ਪੱਛਮ ਦੀ ਦਿਸ਼ਾ ਤੇ ਪੂਰਬ ਦੀ ਦਿਸ਼ਾ ਨੇਮ। ਅਗਰ ਵੈਸੇ ਕੋਈ ਨੇਮ ਫੇਮ ਖਰਾਬ ਹੁੰਦਾ, ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਤਾਂ ਜ਼ਰੂਰ ਉਸ ਦਿਸ਼ਾ ਤੇ, ਪੂਰਬ ਦਿਸ਼ਾ 'ਚ ਸ਼ਨੀ ਬਿਰਾਜਮਾਨ ਹੈ ਤੇ ਉਹ ਸਾਊਥ ਵੈਸਟ ਦਿਸ਼ਾ ਦੇ ਵਿੱਚ ਰਾਹੂ। ਮਤਲਬ ਕਿ ਉਸ ਜਗ੍ਹਾ ਤੇ ਤੁਸੀਂ ਇਲੈਕਟ੍ਰੋਨਿਕ ਸਮਾਨ ਰੱਖਿਆ ਹੋਇਆ ਜਾਂ ਕੋਈ ਮਸ਼ੀਨਰੀ ਚੱਲਦੀ ਪਈ ਹੈ, ਜਾਂ ਪੂਰਬ ਦਿਸ਼ਾ ਦੇ ਵਿੱਚ ਸ਼ਨੀ ਦੀਆਂ ਚੀਜ਼ਾਂ ਪਈਆਂ ਨੇ, ਵਾਸ਼ਿੰਗ ਮਸ਼ੀਨ ਪਈ ਹੈ ਜੋ ਦਿਮਾਗ ਨੂੰ ਘੁਮਾ ਰਹੀ ਹੈ, ਲੋਕਾਂ ਨੂੰ ਇਹੋ ਜਿਹੀ ਸੋਚ ਜਾ ਰਹੀ ਹੈ ਸਾਡੀ ਕਿ ਲੈ ਇਹ ਤੇ ਐਵੇਂ ਹੀ ਹੈ। ਠੀਕ ਹੈ, ਤਾਂ ਇਹ ਚੀਜ਼ਾਂ ਨੂੰ ਸਹੀ ਕਰਕੇ ਤੁਸੀਂ ਹੋਰ ਜ਼ਿਆਦਾ ਆਪਣੇ ਸਟਾਰਸ ਨੂੰ ਸਹੀ ਕਰ ਸਕਦੇ ਹੋ ਤੇ ਸਹੀ ਰਸਤਾ। ਕੋਈ ਇਹੋ ਜਿਹਾ ਜਾਦੂ ਜੁੱਦੂ ਨਹੀਂ ਹੁੰਦਾ, ਕੋਈ ਇਹੋ ਜਿਹਾ ਉਪਾਅ ਨਹੀਂ ਹੁੰਦਾ ਜਿਹੜਾ ਤੁਸੀਂ ਕੀਤਾ ਤੇ ਲੋਕ ਤੁਹਾਡੇ ਪਿੱਛੇ ਪਿੱਛੇ ਤੁਰਨ ਲੱਗ ਗਏ ਤੇ ਅਸੀਂ ਇਹ ਕੀਤਾ ਤੇ ਲੋਕ ਸਾਡੇ ਤੋਂ ਪਰੇ ਹੋ ਗਏ। ਹਾਂ, ਇਹ ਹੈ ਕਿ ਗ੍ਰਹਿਾਂ ਦੀਆਂ ਦਸ਼ਾ ਜਦੋਂ ਜਦੋਂ ਬਦਲਦੀਆਂ ਨੇ ਤਾਂ ਸਾਡੇ ਪ੍ਰਤੀ ਸਾਡੀ ਆਪਣੀ ਸੋਚ ਵੀ ਤੇ ਦੂਜਿਆਂ ਦੀ ਸੋਚ ਵੀ ਬਦਲ ਜਾਂਦੀ। ਠੀਕ ਹੈ ਜੀ, ਲੌਜਿਕ ਹੈ। ਸਮਾਂ ਹੋ ਗਿਆ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।